ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel J K boutique ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿਆਰ ਕਰਾਂਗੇ ਜੀ ਪੈਂਟ ਪਲਾਜ਼ੋ ਦੇ ਨਾਲ ਫਰੋਕ ਤਿਆਰ ਕਰਾਂਗੇ ਜੀ। ਪਹਿਲਾਂ ਆਪਾਂ ਪੈਂਟ ਪਲਾਜ਼ੋ ਦੀ ਕਟਿੰਗ ਕਰਾਂਗੇ, ਉਸ ਤੋਂ ਬਾਅਦ ਆਪਾਂ ਫਰੋਕ ਦੀ ਕਟਿੰਗ ਕਰਾਂਗੇ। ਇਹ ਆਪਣੇ ਕੋਲ ਪੰਜ ਮੀਟਰ ਕੱਪੜਾ ਹੈ ਜੀ। ਇਹਦੇ ਵਿੱਚੋਂ ਜੋ ਆਪਾਂ ਨੇ ਪਲਾਜ਼ੋ ਤਿਆਰ ਕਰਨਾ, ਉਹ ਚੌਂਤੀ ਇੰਚ ਆਪਾਂ ਨੇ ਤਿਆਰ ਰੱਖਣਾ ਜੀ ਪਲਾਜ਼ੋ। ਐਦਾਂ ਆਪਾਂ ਕੱਪੜੇ ਨੂੰ ਕੰਨੀ ਤੋਂ ਕੰਨੀ ਫੜ ਕੇ ਡਬਲ ਕਰਾਂਗੇ। ਇਸ ਤੋਂ ਬਾਅਦ ਆਪਾਂ ਲਗਾਵਾਂਗੇ ਜੀ ਆਪਣੇ ਪਲਾਜ਼ੋ ਦੇ ਨਿਸ਼ਾਨ। ਪਲਾਜ਼ੋ ਦਾ ਆਪਣੇ ਕੋਲ ਕੋਈ ਨਾਪ ਨਹੀਂ, ਸਿਰਫ ਲੈਂਥ ਲੈਂਥ ਹੈ। ਚੌਂਤੀ ਇੰਚ ਆਪਾਂ ਨੇ ਪਲਾਜ਼ੋ ਤਿਆਰ ਕਰਨੀ ਹੈ, ਕਰਨਾ ਆ। ਹੁਣ ਆਪਾਂ ਆਪਣੇ ਪਲਾਜ਼ੋ ਦੀ ਕਟਿੰਗ ਕਿਵੇਂ ਕਰਾਂਗੇ ਜਦੋਂ ਆਪਣੇ ਕੋਲ ਨਾਪ ਹੀ ਨਹੀਂ ਹੈ ਪਲਾਜ਼ੋ ਦਾ, ਸਿਰਫ ਲੰਬਾਈ ਦਾ ਪਤਾ ਆਪਾਂ ਨੂੰ ਵੀ ਆਪਾਂ ਨੇ ਲੰਬਾਈ ਇੰਨੀ ਰੈਡੀ ਰੱਖਣੀ ਆ। ਤਾਂ ਜਿੰਨੀ ਕੁ ਕੁੜਤੀ ਦੀ ਹਿੱਪ ਹੈ, ਤਾਂ ਸਾਢੇ ਵੀਹ ਇੰਚ ਕੁੜਤੀ ਦੀ ਹਿੱਪ ਹੈ, ਉਹਦੇ ਵਿੱਚ ਆਪਾਂ ਚਾਰ ਪਲੱਸ ਕਰ ਲੈਣੇ ਆ। ਸਾਢੇ ਚੌਵੀ ਇੰਚ ਆਪਾਂ ਉੱਪਰੋਂ ਕਮਰ ਲੈਣੀ ਹੈ ਜੀ। ਸਾਢੇ ਵੀਹ ਇੰਚ ਆਪਣੀ ਕੁੜਤੀ ਦੀ ਹਿੱਪ ਹੈ, ਉਹਦੇ ਵਿੱਚ ਆਪਾਂ ਨੇ ਚਾਰ ਇੰਚ ਪਲੱਸ ਕੀਤੇ, ਸਾਢੇ ਚੌਵੀ, ਸਾਢੇ ਚੌਵੀ ਦਾ ਅੱਧ ਸਾਢੇ ਚੌਵੀ ਦਾ ਹਾਫ ਆਪਣਾ ਆਇਆ ਸਵਾ ਬਾਰਾਂ। ਪਲਾਜ਼ੋ ਦੀ ਲੰਬਾਈ ਲਵਾਂਗੇ ਜੀ। ਆਪਾਂ ਨੇ ਉੱਪਰ ਬੈਲਟ ਲਗਾਣੀ ਹੈ, ਪਿੱਛੇ ਇਲਾਸਟਿਕ ਲਗਾਣੀ ਹੈ ਪਲਾਜ਼ੋ ਦੇ। ਇਹ ਆਪਾਂ ਨੇ ਫਰੰਟ ਪਾਰਟ ਕਟਿੰਗ ਕਰਨ ਲੱਗੇ ਹੋਏ ਆ ਜੀ। ਪਲਾਜ਼ੋ ਦੀ ਲੰਬਾਈ ਆਪਾਂ ਨੇ ਚੌਂਤੀ ਇੰਚ ਰੈਡੀ ਰੱਖਣੀ ਆ। ਇੱਕ ਇੰਚ ਆਪਾਂ ਨੇ ਜੋ ਬੈਲਟ ਲਗਾਣੀ ਆ, ਉਹਦਾ ਆਪਾਂ ਇੱਕ ਇੰਚ ਉੱਪਰ ਵਧਾ ਦੇਵਾਂਗੇ। ਨੀਚੇ ਆਪਾਂ ਚੌਂਤੀ ਇੰਚ ਤੇ ਇੱਕ ਨਿਸ਼ਾਨ ਲਗਾ ਲੈਣਾ ਆਪਣਾ। ਇਹਨੂੰ ਨਿਸ਼ਾਨ ਨੂੰ ਆਪਾਂ ਨੇ ਸਿੱਧਾ ਕਰ ਦੇਣਾ ਬਿਲਕੁਲ। ਡੇਢ ਇੰਚ ਦਾ ਆਪਾਂ ਨੇ ਇੱਕ ਹੋਰ ਨਿਸ਼ਾਨ ਲਗਾਉਣਾ ਜੀ। ਇਹ ਆਪਣਾ ਪਲਾਜ਼ੋ ਦਾ ਨੀਚੇ ਆਪਾਂ ਲੇੜ ਕਰਨ ਲਈ ਰੱਖਾਂਗੇ। ਹੁਣ ਆਪਾਂ ਆਪਣੇ ਪਲਾਜ਼ੋ ਦੀ ਕਮਰ ਰੱਖਦੇ ਹਾਂ। ਕਮਰ ਰੱਖਾਂਗੇ ਜੀ ਆਪਾਂ ਸਵਾ ਬਾਰਾਂ।
ਉੱਪਰ ਇੱਕ ਇੰਚ ਵਧਾ ਕੇ ਆਪਾਂ ਬਾਰਾਂ ਇੰਚ ਤੇ, ਬੈਲਟ ਵਾਲਾ ਇੱਕ ਇੰਚ ਵਧਾ ਕੇ ਬਾਰਾਂ ਇੰਚ ਤੇ ਆਪਾਂ ਨੇ ਆਪਣਾ ਆਸਣ ਦਾ ਨਿਸ਼ਾਨ ਲਗਾ ਲੈਣਾ ਜੀ। ਆਸਣ ਦੇ ਨਿਸ਼ਾਨ ਤੋਂ ਆਪਾਂ ਨੇ ਦੋ ਇੰਚ ਕਾਟ ਵਾਸਤੇ ਨਿਸ਼ਾਨ ਲਾ ਲੈਣਾ। ਹੁਣ ਲਾਵਾਂਗੇ ਆਪਾਂ ਨੀਚੇ ਮੂਹਰੀ ਦਾ ਨਿਸ਼ਾਨ। ਮੂਹਰੀ ਦਾ ਨਿਸ਼ਾਨ ਲਗਾਉਣ ਵਾਸਤੇ ਆਪਾਂ ਨੇ ਜਿੰਨਾ ਉੱਪਰੋਂ ਲਿਆ ਸਵਾ ਬਾਰਾਂ, ਇੱਦਾਂ ਇੰਚੀ ਟੇਪ ਰੱਖ ਲੈਣਾ। ਸਵਾ ਬਾਰਾਂ ਦਾ ਅੱਧ ਕਰਨਾ ਆਪਾਂ ਨੇ, ਸਵਾ ਛੇ ਇੰਚ, ਸਵਾ ਛੇ ਇੰਚ ਤੇ ਆਪਾਂ ਨਿਸ਼ਾਨ ਲਾ ਲੈਣਾ। ਇਹ ਆਪਣਾ ਉੱਪਰੋਂ ਸਵਾ ਬਾਰਾਂ ਦਾ ਅੱਧ ਹੋ ਗਿਆ ਜੀ। ਇਹਦੇ ਉੱਪਰ ਆਪਾਂ ਇਸ ਨਿਸ਼ਾਨ ਦੇ ਉੱਪਰ ਆਪਾਂ ਰੱਖਾਂਗੇ ਮੂਹਰੀ, ਆਪਣੀ ਪਲਾਜ਼ੋ ਦੀ ਜੋ ਮੂਹਰੀ ਹੋਏਗੀ, ਮੂਹਰੀ ਰੱਖਣੀ ਆ ਆਪਾਂ ਨੇ ਅੱਠ ਇੰਚ ਤਿਆਰ। ਚਾਰ ਇੰਚ ਇਸ ਨਿਸ਼ਾਨ ਦੇ ਇੱਧਰ ਜਾਊਗਾ, ਚਾਰ ਇੰਚ ਇਸ ਇੱਧਰ ਜਾਊਗਾ। ਤਾਂ ਆਪਾਂ ਇੱਥੇ ਨਿਸ਼ਾਨ ਲਾ ਦੇਣੇ ਆ। ਇਹ ਆਪਣੀ ਅੱਠ ਇੰਚ ਦੀ ਮੂਹਰੀ ਹੋ ਚੁੱਕੀ ਹੈ ਜੀ। ਹੁਣ ਇਹ ਆਪਾਂ ਸ਼ੇਪਰ ਰੱਖ ਕੇ ਆਪਣਾ ਕੱਟ ਪਾ ਦੇਣੀ ਹੈ ਜੀ। ਇੱਦਾਂ ਨਿਸ਼ਾਨ ਲਗਾ ਲੈਣਾ ਆਪਣਾ ਕੱਟ ਦਾ। ਇਹ ਆਪਣੇ ਫਰੰਟ ਪਲਾਜ਼ੋ ਦੀ ਨਿਸ਼ਾਨ ਲੱਗ ਚੁੱਕੇ ਆ ਜੀ। ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਇਹ ਆਪਾਂ ਨੇ ਕੱਪੜਾ ਆਪਣਾ ਸੈੱਟ ਕਰ ਲਿੱਤਾ ਜੀ। ਇਹ ਜੋ ਆਪਣਾ ਪਲਾਜ਼ੋ ਆ ਆਪਾਂ ਨੇ ਕਟਿੰਗ ਕੀਤਾ ਹੋਇਆ, ਇਹਨੂੰ ਆਪਾਂ ਨੇ ਇਸ ਕੱਪੜੇ ਦੇ ਉੱਪਰ ਵਿਛਾ ਲੈਣਾ ਹੈ। ਲੰਬਾਈ ਆਪਾਂ ਨੇ ਬਿਲਕੁਲ ਪੂਰੀ ਰੱਖਣੀ ਹੈ। ਆਸਣ ਵਾਲੀ ਸਾਈਡ ਤੋਂ ਆਪਾਂ ਨੇ ਦੋ ਦੀ ਦੋ ਦੋ ਇੰਚ ਵਧਾ ਕੇ ਨਿਸ਼ਾਨ ਲਾ ਲੈਣੇ।
ਉੱਪਰੋਂ ਵੀ ਆਪਾਂ ਨੇ ਦੋ ਇੰਚ ਵਧਾ ਕੇ ਇੱਦਾਂ ਨਿਸ਼ਾਨ ਲਾ ਲੈਣਾ। ਇਸ ਨਿਸ਼ਾਨ ਨੂੰ ਆਪਾਂ ਨੇ ਇੱਦਾਂ ਸੈੱਟ ਕਰ ਦੇਣਾ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ ਜੀ। ਇਹ ਆਪਣੀ ਪਲਾਜ਼ੋ ਦੀ ਕਟਿੰਗ ਹੋ ਚੁੱਕੀ ਹੈ ਜੀ। ਹੁਣ ਇਸ ਤੋਂ ਬਾਅਦ ਆਪਾਂ ਕਰਾਂਗੇ ਜੀ ਆਪਣੀ ਫਰੋਕ ਦੀ ਕਟਿੰਗ। ਆਪਾਂ ਨੇ ਫਰੋਕ ਚੁਤਾਲੀ ਇੰਚ ਤਿਆਰ ਰੱਖਣੀ ਹੈ ਜੀ। ਚੁਤਾਲੀ ਇੰਚ ਦੇ ਵਿੱਚ ਆਪਾਂ ਤਿੰਨ ਇੰਚ ਪਲੱਸ ਕਰਾਂਗੇ ਤਾਂ ਆਪਣਾ ਸੰਤਾਲੀ ਇੰਚ ਹੋ ਜਾਊਗਾ ਜੀ। ਸੰਤਾਲੀ ਇੰਚ ਦੇ ਵਿੱਚੋਂ ਆਪਾਂ ਪੰਦਰਾਂ ਇੰਚ ਆਪਣੇ ਉੱਪਰਲੀ ਬਾਡੀ ਦੇ ਘਟਾਵਾਂਗੇ। ਪਹਿਲਾਂ ਆਪਾਂ ਬਾਡੀ ਕਟਿੰਗ ਕਰਦੇ ਹਾਂ ਜੀ। ਆਪਣੀ ਫਰੋਕ ਦੀ ਛਾਤੀ ਆਪਾਂ ਨੇ ਵੀਹ ਤਿਆਰ ਰੱਖਣੀ ਹੈ, ਢਾਈ ਇੰਚ ਆਪਾਂ ਐਕਸਟਰਾ ਰੱਖਾਂਗੇ। ਸਾਢੇ ਬਾਈ ਤੇ ਆਪਾਂ ਇੱਦਾਂ ਇੱਕ ਨਿਸ਼ਾਨ ਲਾ ਲੈਣਾ ਜੀ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਘੰਟੀ ਵਾਲੇ ਬਟਨ ਨੂੰ ਵੀ ਦਬਾ ਲਿਓ ਜੀ, ਤਾਂ ਜੋ ਜਦੋਂ ਵੀ ਆਪਾਂ ਨਵੀਂ ਵੀਡੀਓ ਪਾਈਏ ਤਾਂ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ। ਆਪਾਂ ਤੀਰਾ ਸੱਤ ਇੰਚ ਤੇ ਨਿਸ਼ਾਨ ਲਗਾਵਾਂਗੇ ਜੀ। ਮੋਢਾ ਵੀ ਆਪਾਂ ਸੱਤ ਇੰਚ ਰੱਖਣਾ ਹੈ। ਛਾਤੀ ਵੀਹ ਇੰਚ ਹੈ ਜੀ, ਆਪਾਂ ਦਸ ਇੰਚ ਦੇ ਨਿਸ਼ਾਨ ਲਗਾਵਾਂਗੇ। ਕਮਰ ਹੈਗੀ ਆਪਣੀ ਸਾਢੇ ਸਤਾਰਾਂ, ਤਾਂ ਆਪਾਂ ਨੇ ਇੱਕ ਇੱਕ ਪਲੇਟ ਵੀ ਪਾਣੀ ਹੈ ਵਿੱਚ। ਪਲੇਟ ਦਾ ਆਪਾਂ ਇੱਕ ਇੰਚ ਐਕਸਟਰਾ ਰੱਖ ਕੇ ਸਾਢੇ ਅਠਾਰਾਂ 'ਤੇ ਨਿਸ਼ਾਨ ਲਵਾ ਲਗਾਵਾਂਗੇ, ਮਤਲਬ ਸਵਾ ਨੌ 'ਤੇ। ਪਲੋਈ ਜੋ ਆਪਾਂ ਨੇ ਰੈਡੀ ਰੱਖਣੀ ਆ ਗਿਆਰਾਂ ਇੰਚ ਤੋਂ ਰੱਖਣੀ ਹੈ ਜੀ। ਅੱਧਾ ਇੰਚ ਸਿਲਾਈ ਦਾ ਰੱਖ ਕੇ ਸਾਢੇ ਗਿਆਰਾਂ 'ਤੇ ਨਿਸ਼ਾਨ ਲਗਾ ਦੇਣਾ। ਸੈਂਟਰ 'ਚ ਆਪਾਂ ਤਿੰਨ ਇੰਚ 'ਤੇ ਨਿਸ਼ਾਨ ਲਗਾ ਦੇਣਾ, ਸਾਢੇ ਤਿੰਨ 'ਤੇ। ਇੱਥੋਂ ਡੇਢ ਇੰਚ ਦਾ ਨਿਸ਼ਾਨ ਲਗੇ ਲਗਾ ਕੇ ਆਪਾਂ ਸਾਈਡ ਵਾਲੀ ਪਲੋਈ ਪਾ ਦੇਣੀ ਹੈ। ਇੱਥੋਂ ਡੇਢ ਦਾ ਲਗਾ ਕੇ ਆਪਾਂ ਤਿਰਛੀ ਪਲੋਈ ਪਾ ਦੇਣੀ ਹੈ ਜੀ। ਮੋਢੇ 'ਚ ਵੀ ਗਲਾਈ ਪਾ ਦੇਣੀ ਆ। ਇਸ ਤੋਂ ਬਾਅਦ ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ। ਅੱਧੇ ਇੰਚ ਦਾ ਆਪਾਂ ਇੱਥੋਂ ਡਾਊਨ ਕਰਾਂਗੇ ਜੀ। ਇਹਨੂੰ ਸੈੱਟ ਕਰਕੇ ਆਪਾਂ ਨੇ ਆਪਣੇ ਦੋਨੋਂ ਤਰਫ ਨਿਸ਼ਾਨ ਲਿਆ ਲੈਣੇ ਆ ਜੀ। ਦੇਖੋ ਆਪਣੇ ਪਲੋਈਆਂ ਦੇ ਤੇ ਫਿਟਿੰਗ ਦੇ ਨਿਸ਼ਾਨ ਦੋਨੋਂ ਸਾਈਡ ਆ ਚੁੱਕੇ ਆ। ਪਿਛਲੇ ਪੱਲੇ ਤੇ ਵੀ ਨਿਸ਼ਾਨ ਲਾ ਲਾਂਗੇ ਜੀ। ਹੁਣ ਆਪਾਂ ਇਹਨੂੰ ਪਿਛਲੇ ਪੱਲੇ ਨੂੰ ਅਲੱਗ ਕਰਕੇ ਇਹ ਜੋ ਆਪਣੀ ਅਗਲੀ ਸਾਈਡ ਹੈ ਇਹਦੇ ਵਿੱਚ ਆਪਾਂ ਮੂਹਰਲੀ ਕਾਟ ਆ ਜੋ ਆਪਣੀ ਇੱਕ ਇੰਚ ਦੀ ਉਹ ਪਾ ਲੈਣੀ ਹੈ ਜੀ ਇੱਦਾਂ।
ਹੁਣ ਆਪਾਂ ਪਿਛਲਾ ਗਲਾ ਕਟਿੰਗ ਕਰਾਂਗੇ ਜੀ। ਪਿਛਲਾ ਗਲਾ ਆਪਾਂ ਪੰਜ ਇੰਚ ਤੇ ਕੱਟਾਂਗੇ ਜੀ। ਸਵਾ ਦੋ ਇੰਚ ਰੱਖਾਂਗੇ ਚੌੜਾਈ। ਇੱਕ ਇੰਚ ਦਾ ਨਿਸ਼ਾਨ ਲਗਾ ਕੇ ਆਪਾਂ ਗਲਾਈ ਪਾ ਦੇਣੀ ਹੈ। ਇਹ ਆਪਣੀ ਬਾਡੀ ਦੀ ਕਟਿੰਗ ਹੋ ਚੁੱਕੀ ਹੈ ਜੀ। ਹੁਣ ਆਪਾਂ ਕਟਿੰਗ ਕਰਾਂਗੇ ਫਰੋਕ ਦੀ, ਨੀਚੇ ਜੋ ਆਪਾਂ ਵਲ ਪਾਣੀ ਹੈ। ਹੁਣ ਆਪਾਂ ਫਰਾਕ ਕੱਟਾਂਗੇ ਜੀ। ਇਹ ਟੈਗ ਲੱਗਿਆ ਹੋਇਆ ਜੀ, ਪਰ ਇਹ ਤੋਂ ਇਹ ਤੋਂ ਉਤਰ ਜਾਏਗਾ, ਮੈਂ ਚੈੱਕ ਕਰ ਲਿੱਤਾ। ਇਹਨੂੰ ਕੱਪੜੇ ਨੂੰ ਡਬਲ ਕਰਕੇ ਆਪਾਂ ਨੂੰ ਤੇਤੀ ਇੰਚ ਕੱਪੜਾ ਚਾਹੀਦਾ। ਇਹ ਆਪਾਂ ਨੇ ਆਪਣਾ ਤੇਤੀ ਇੰਚ ਤੇ ਕੱਪੜਾ ਸੈੱਟ ਕਰ ਲਿੱਤਾ ਹੈ ਜੀ। ਦੋ ਤਹਿਆਂ ਨੇ ਜੀ ਇਹ। ਹੁਣ ਆਪਾਂ ਇਹਨੂੰ ਕੱਪੜੇ ਨੂੰ ਕਟਿੰਗ ਕਰਾਂਗੇ। ਇਹਨੂੰ ਆਪਾਂ ਇੱਥੋਂ ਵੀ ਕਟਿੰਗ ਕਰ ਦੇਵਾਂਗੇ। ਇਹ ਆਪਣੇ ਦੋ ਪੀਸ ਹੋ ਚੁੱਕੇ ਆ ਜੀ। ਇਹਦੇ ਵਿੱਚ ਆਪਾਂ ਫਿਰ ਬਾਅਦ ਚ ਪਲੇਟਾਂ ਪਾਵਾਂਗੇ ਜੀ ਇੱਦਾਂ। ਇਹ ਬਚਿਆ ਜੀ ਆਪਣਾ ਬਾਜੂ ਦਾ ਕੱਪੜਾ। ਬਾਜੂ ਆਪਾਂ ਨੇ ਚੌਦਾਂ ਇੰਚ ਤਿਆਰ ਰੱਖਣੀ ਹੈ। ਇਹ ਸੋਲਾਂ ਇੰਚ ਕੱਪੜਾ ਜੀ ਆਪਣੇ ਕੋਲ। ਇਹ ਬੰਦ ਸਾਈਡ ਆ, ਇਹ ਖੁੱਲੀ ਸਾਈਡ ਹੈ ਜੀ। ਹੁਣ ਆਪਾਂ ਆਪਣੇ ਬਾਜੂ ਦੇ ਨਿਸ਼ਾਨ ਲਗਾਵਾਂਗੇ।
ਬਾਜੂ ਨੂੰ ਆਪਾਂ ਅੰਬਰੇਲਾ ਕਾਟ ਸ਼ੇਪ ਦੇਵਾਂਗੇ। ਸਾਢੇ ਸੱਤ ਤੇ ਇੱਕ ਨਿਸ਼ਾਨ ਲਾਵਾਂਗੇ। ਬੰਦ ਸਾਈਡ ਤੋਂ ਆਪਾਂ ਤਿੰਨ ਇੰਚ ਤੇ ਨਿਸ਼ਾਨ ਲਾ ਲੈਣਾ ਜੀ। ਇੱਧਰਲੀ ਸਾਈਡ ਤੋਂ ਤਿੰਨ ਤੇ ਨਿਸ਼ਾਨ ਲਾ ਦੇਣਾ। ਹੁਣ ਇਹਨਾਂ ਨਿਸ਼ਾਨਾਂ ਨੂੰ ਮਿਲਾ ਕੇ ਬਿਲਕੁਲ ਨਿਸ਼ਾਨ ਤੇ ਨਹੀਂ ਕੱਟਣਾ, ਆਪਾਂ ਨੇ ਥੋੜ੍ਹੀ ਥੋੜ੍ਹੀ ਅੱਧੇ ਇੰਚ ਦਾ ਮਾਰਜਨ ਛੱਡ ਕੇ ਕਟਿੰਗ ਕਰ ਦੇਣੀ ਹੈ। ਇਹ ਤੇ ਆਪਾਂ ਬਿਲਕੁਲ ਪੂਰੇ ਤੇ ਕਟਿੰਗ ਕਰਾਂਗੇ। ਇਹ ਆਪਣੀ ਬਾਜੂ ਵੀ ਕਟਿੰਗ ਹੋ ਚੁੱਕੀ ਹੈ ਜੀ। ਬਾਜੂ ਦੀ ਜੋ ਮੂਹਰਲੀ ਕੱਟ ਹੁੰਦੀ ਹੈ, ਉਹ ਆਪਾਂ ਸਿਲਾਈ ਦੇ ਸਮੇਂ ਹੀ ਪਾਉਂਦੇ ਆ। ਇਹ ਆਪਣੀ ਬਾਜੂ ਹੋ ਗਈ। ਇਹ ਆਪਣੀ ਬਾਜੂ ਹੋ ਚੁੱਕੀ ਹੈ ਜੀ। ਇਹ ਬਾਡੀ ਹੈ। ਇਹ ਆਪਣਾ ਪਲਾਜੋ ਹੈ ਜੀ। ਇਹ ਆਪਣੀ ਫਰੋਕ ਹੈ ਜੀ, ਜਿਹਦੇ ਵਿੱਚ ਆਪਾਂ ਪਲੇਟਾਂ ਪਾਵਾਂਗੇ। ਇਹ ਆਪਣਾ ਐਕਸਟਰਾ ਕੱਪੜਾ ਜੀ ਖਰਚੇ ਵਾਸਤੇ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।